ਕੌਡੀ, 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 ਕੌਡੀ।
ਸਮਾਪਤ ਇਸ ਮੈਚ ਦੇ ਵਿੱਚੋਂ ਜਿਹੜੀ ਟੀਮ ਡੱਗੋ ਰਮਾਣਾ ਬਾਜੀ ਮਾਰੀ ਹੈ।
ਡੱਗੋ ਰਮਾਣਾ। ਇੰਦਰਜੀਤ, ਕਿਹੜੇ ਪਾਸੇ ਆ ਯਾਰ ਤੂੰ? ਇੰਦਰਜੀਤ ਕਲਸੀਆਂ ਵਾਲਾ। ਆ ਬੱਚੇ ਦੀ ਮੈਂ ਇੰਟਰਵਿਊ ਵੇਖੀ ਸੀਗੀ, ਕਹਿੰਦਾ ਮੈਂ ਇੰਦਰਜੀਤ ਨੂੰ ਮਿਲਣਾ ਆ। ਲੈ ਹੁਣ ਇਹਨੂੰ ਜੱਫੀ ਪਾ ਲੈ ਐਨ, ਇਹਦੀ ਫੋਟੋ ਖਿੱਚਦੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਕਹਿੰਦਾ ਮੇਰਾ ਸੁਪਨਾ ਸੀ ਵੀ ਮੈਂ ਇੰਦਰਜੀਤ ਨੂੰ ਮਿਲਣਾ ਹੈ। ਇੰਦਰਜੀਤ, ਤੈਨੂੰ ਦੁਨੀਆ ਬਹੁਤ ਪਿਆਰ ਕਰਦੀ ਹੈ, ਹਾਜ਼ਰੀ ਭਰਿਆ ਕਰ, ਜੱਸਿਆਂ ਲੈ ਕੇ ਪੁੱਜਿਆ ਕਰ, ਕਿਉਂਕਿ ਇਹਨਾਂ ਮੱਲਾਂ ਨੂੰ ਦੁਨੀਆ ਪਿਆਰ ਕਰਦੀ ਹੈ। ਥੋੜੀ ਜੀ ਗੈਰ ਹਾਜ਼ਰੀ ਰਹੀ ਹੈ ਕਿਉਂਕਿ ਕੂਹਣੀ ਦੀ ਸੱਟ ਨੇ ਇੰਦਰਜੀਤ ਨੂੰ ਬਹੁਤ ਡਿਸਟਰਬ ਕੀਤਾ ਹੈ ਔਰ ਇਸ ਕਰਕੇ ਮੇਰੇ ਵੀਰੋ ਉਹ ਇਹ ਨੌਜਵਾਨ ਕਾਫੀ ਲੰਬਾ ਸਮਾਂ ਦੂਰ ਰਿਹਾ। ਉਧਰ ਹਰਭਗਵਾਨ ਸਿੰਘ ਜੀ ਰਾਮੂ ਵਾਲਾ, ਰਾਜਿਆਣੇ ਦੀ ਟੀਮ ਨੇ ਤੇ ਇਸ ਇਲਾਕੇ ਦੇ ਕਈ ਟੀਮਾਂ ਨੇ ਕਹਿੰਦੇ ਉਹਨਾਂ ਕੋਲੇ ਕੋਚਿੰਗ ਮੇਰੇ ਵੀਰੋ ਪ੍ਰਾਪਤ ਕੀਤੀ ਹੈ। ਸੋ ਰਾਜਿਆਣੇ ਕੈਂਪ ਲੱਗਿਆ ਹੋਇਆ ਹੈ। ਸੋ ਗੱਲ ਚੱਲ ਰਹੀ ਸੀ, ਇੱਕ ਦਿਨ ਨਿਊਜ਼ੀਲੈਂਡ ਬੈਠੇ ਸੀਗੇ, ਕਹਿੰਦੇ ਵੀ ਇੱਕ ਸਿੰਘ ਸਾਹਿਬ ਕੋਚ ਆ। ਮੈਂ ਕਿਹਾ ਵੀ ਉਹ ਹਰਭਗਵਾਨ ਸਿੰਘ ਹੈ। ਮੈਂ ਕਿਹਾ ਵੀ ਉਹ ਮੈਂਟਲੀ ਤੌਰ ਤੇ ਵੀ ਪਲੇਅਰਾਂ ਨੂੰ ਮਜ਼ਬੂਤ ਕਰਦੇ ਆ, ਸਰੀਰਕ ਤੌਰ ਤੇ ਤੇ ਕਰਦੇ ਹੀ ਕਰਦੇ ਆ। ਸੋ ਮਾਣ ਹੈ ਸਾਡੀ ਮੇਰੇ ਵੀਰੋ ਜ਼ਿੰਦਗੀ ਦਾ ਇਸ ਇਲਾਕੇ ਦਾ ਬਾਈ ਹਰਭਗਵਾਨ ਸਿੰਘ ਜੀ ਰਾਮੂ ਵਾਲਾ, ਬਹੁਤ ਵਧੀਆ ਸੋਚ ਦੇ ਮਾਲਕ ਨੇ, ਸਤਿਕਾਰ ਹੈ ਉਹਨਾਂ ਲਈ। ਸੋ ਭਲੂਰ ਦੀ ਟੀਮ ਦੇਖਿਓ ਜੀ ਆਈ ਕਿ ਨਹੀਂ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।